ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ 'ਚ।
ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ।
ਸਤਿਗੁਰ ਕੀਤੀ ਜੀ, ਸਤਿਗੁਰ ਕੀਤੀ ਜੀ।
ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ।
ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ।
ਸਤਿਗੁਰ ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ 'ਚ। ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ 'ਚ। ਸਤਿਗੁਰ ਕਿਰਪਾ
ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ। ਸਤਿਗੁਰ ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ।
ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ।
ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ, ਸਤਿਗੁਰ ਕਿਰਪਾ ਕੀਤੀ ਜੀ।
ਸਤਿਗੁਰ ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ 'ਚ। ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ 'ਚ।
ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ 'ਚ। ਸਤਿਗੁਰ ਕਿਰਪਾ ਕੀਤੀ ਜੀ, ਸਭ ਮਿਲ ਬੈਠੇ ਨੇ ਗੋਦ 'ਚ।
ਸਾਜੀ ਔਰ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਪਿਆਰੀ ਸਾਧ ਸੰਗਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰੀਏ। ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ, ਪਿਆਰ ਦੇ ਨਾਲ ਕਹਿ ਲਈਏ ਜੀ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੱਲ੍ਹ ਦਾ ਜੋ ਦਿਨ ਆ ਰਿਹਾ ਹੈ, ਸਭ ਤੋਂ ਪਹਿਲਾਂ ਖਾਲਸੇ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ, ਲੱਖ ਲੱਖ ਵਧਾਈਆਂ।
ਵਿਸਾਖੀ ਦਾ ਦਿਵਸ ਕੱਲ੍ਹ ਜਿੱਥੇ ਵੀ ਗੁਰੂ ਨਾਨਕ ਲੇਵਾ ਗੁਰਸਿੱਖ ਬੈਠੇ ਨੇ, ਹਰ ਥਾਂ ਤੇ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਦਿਨ ਨੂੰ ਮਨਾਇਆ ਜਾਂਦਾ ਹੈ ਕਿ ਜਿਹੜਾ ਬੜਾ ਲਾਜ਼ਮੀ ਹੈ ਅੱਜ ਦੇ ਸਮੇਂ 'ਚ। ਸੰਗਰਾਂਦ ਦਾ ਦਿਹਾੜਾ ਜੋ ਕੱਲ੍ਹ ਬਾਬਾ ਜੀ ਦੇ ਘਰ ਸਮਾਧ ਪਾਈ ਆਈ, ਸੰਗਰਾਂਦ ਤੇ ਇਕੱਠੇ ਹੁੰਨੇ ਆ, ਕੱਲ੍ਹ ਵੀ ਵੱਧ ਚੜ੍ਹ ਕੇ ਉੱਥੇ ਲਾਹਾ ਪ੍ਰਾਪਤ ਕਰਨਾ ਹੈ ਕਿ ਇਹ ਜਿਹੜਾ ਦਿਨ ਹੈ ਵਿਸਾਖੀ ਦਾ, ਆਮ ਲੋਕਾਂ ਵਾਸਤੇ ਵਿਸਾਖ ਦਾ ਮਹੀਨਾ ਚੜ੍ਹਦਾ ਹੈ, ਪਰ ਗੁਰਮੁਖੋ ਸਾਡਾ ਜਨਮ ਦਿਹਾੜਾ ਹੁੰਦਾ। ਅਸੀਂ ਜਨਮ ਦਿਨ ਮਨਾਉਣੇ ਆ ਆਪਣੇ ਘਰਾਂ ਦੇ ਵਿੱਚ, ਬੱਚਿਆਂ ਦਾ, ਆਪ ਦਾ, ਸਾਰੇ ਮਨਾਉਣੇ ਆ। ਅਸਲ ਵਿੱਚ ਉਹ ਜਿਹੜਾ ਜਨਮ ਦਿਨ ਅਸੀਂ ਮਨਾ ਰਹੇ ਹਾਂ, ਸਾਡੀ ਉਮਰ ਘਟ ਰਹੀ ਏ, ਅਸੀਂ ਖੁਸ਼ੀ ਮਨਾ ਰਹੇ ਹਾਂ। ਪਰ ਜਿਹੜਾ ਖਾਲਸੇ ਦਾ ਜਨਮ ਦਿਹਾੜਾ ਹੈ, ਇਹ ਸਾਧ ਸੰਗਤ ਦਿਨੋਂ ਦਿਨ ਇਸ ਦੀ ਉਮਰ ਵਧਣੀ ਹੈ, ਘਟਣੀ ਨਹੀਂ, ਇਹ ਵੱਧ ਰਿਹਾ ਹੈ। ਜੇ ਘਟ ਰਿਹਾ ਹੈ ਤੇ ਸਾਡੀ ਨਲਾਇਕੀ ਕਰਕੇ ਹੈ ਵੀ ਜਿਹੜਾ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਿੱਤੇ ਹੋਏ ਪਹਿਰੇ ਤੇ ਨਹੀਂ ਚੱਲਦੇ। ਕਿਤੇ ਨਾ ਕਿਤੇ ਸਾਡੀ ਹੀ ਗਲਤੀ ਹੈ। ਨਹੀਂ ਤੇ ਮਹਾਰਾਜ ਖਾਲਸਾ ਪੰਥ ਸਾਜ ਕੇ ਸਾਨੂੰ ਸਭ ਤੋਂ ਉੱਚਾ ਤੇ ਸੁੱਚਾ ਦਰਜਾ ਦੇ ਦਿੱਤਾ। ਜੋ ਇੱਕ ਬੇਨਤੀ, ਕਈ ਕਈ ਵਾਰਾਂ ਕੁਝ ਬੇਨਤੀਆਂ ਰਹਿ ਜਾਂਦੀਆਂ ਨੇ, ਮੈਂ ਪਹਿਲਾਂ ਬੇਨਤੀਆਂ ਵੱਲ ਆਵਾਂ। ਕੱਲ੍ਹ ਵਾਲੇ ਦਿਨ ਹੀ ਜਿੱਥੇ ਅੱਜ ਆਪਾਂ ਜੁੜ ਬੈਠੇ ਹਾਂ, ਜਿੱਥੋਂ ਧਾਰਨਾ ਜਿਵੇਂ ਸ਼ੁਰੂ ਕੀਤੀ ਸੀ ਵੀ ਸਤਿਗੁਰੂ ਨੇ ਐਸੀ ਕਿਰਪਾ ਕੀਤੀ, ਅੱਜ ਅਸੀਂ ਰਲ ਮਿਲ ਕੇ ਇੱਥੇ ਗੁਰੂ ਨਾਨਕ ਦੀ ਗੋਦ ਵਿੱਚ ਬੈਠੇ ਹਾਂ। ਉਹਦਾ ਕਾਰਨ ਇਹ ਹੈ ਵੀ ਅੱਜ ਵਾਲੇ ਦਿਨ ਗੁਰਮੁਖੋ ਅੱਜ 35 ਸਾਲ ਹੋ ਗਏ ਬਾਬਾ ਜੀ ਨੇ ਇਸ ਜਦੋਂ ਗੁਰੂ ਘਰ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਆਪਾਂ 35ਵਾਂ ਸਾਲ, ਕੱਲ੍ਹ ਨੂੰ 35 ਸਾਲ ਪੂਰੇ ਹੋ ਜਾਣਗੇ। ਕਿਉਂ ਕਰਕੇ ਵਿਸਾਖ ਵਾਲੇ ਦਿਨ ਗੁਰਦੁਆਰੇ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਵਿਸਾਖ ਵਾਲੇ ਦਿਨ ਹੀ ਸੁਖਮਨੀ ਸਾਹਿਬ ਦਾ ਜਿੱਥੇ ਪਾਠ ਚੱਲਦੇ ਨੇ। ਸੋ ਸਭ ਸੰਗਤਾਂ ਨੂੰ ਅੱਜ ਵਾਲੇ ਦਿਨ ਦੀਆਂ ਜੋ ਭਾਵ ਜਿਹੜਾ 35 ਸਾਲ ਹੋ ਗਏ ਨੇ, ਗੁਰਦੁਆਰੇ ਦੇ ਨੀਂਹ ਪੱਥਰ ਦੀਆਂ ਵੀ ਸਾਰੀਆਂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਸੋ ਗੁਰਮੁਖੋ, ਬੇਨਤੀ ਇਹ ਕਰਦਾ ਵੀ ਦੇਖੋ, ਲੋਕ ਕਈ ਵਿਚਾਰ, ਕਈ ਆਖਦੇ ਨੇ ਜੀ ਗੁਰਦੁਆਰਿਆਂ ਦੀ ਕੀ ਲੋੜ ਹੈ। ਬੇਨਤੀ ਕਰਦੇ ਆਂ ਵੀ ਜਿਸ ਸਮੇਂ ਗੁਰੂ ਨਾਨਕ ਪਾਤਸ਼ਾਹ ਦੁਨੀਆ ਨੂੰ ਤਾਰਨ ਵਾਸਤੇ ਮਹਾਰਾਜ ਗਏ ਨੇ ਉਦਾਸੀਆਂ ਤੇ, ਮਹਾਰਾਜ ਥਾਂ ਥਾਂ ਤੇ ਗਏ ਨੇ, ਜਿੱਥੇ ਵੀ ਗਏ ਨੇ ਉੱਥੇ ਧਰਮਸ਼ਾਲਾ ਕਾਇਮ ਕੀਤੀ ਹੈ। ਉੱਥੇ ਕਹਿ ਕੇ ਆਉਂਦੇ ਸਨ, ਭਾਈ ਧਰਮਸ਼ਾਲਾ ਬਣਾਓ। ਕਾਹਦੇ ਵਾਸਤੇ? ਇਸੇ ਵਾਸਤੇ ਕਿ ਆਪਾਂ ਸਾਰੇ ਜੁੜ ਮਿਲ ਇਕੱਠੇ ਹੋਈਏ। ਤੇ ਅੱਜ ਦੇ ਸਮਿਆਂ 'ਚ ਅੱਜ ਗੁਰੂ ਘਰ ਬਣਦੇ ਨੇ। ਪੂਜਨੀਕ ਬਾਬਾ ਜੀ, ਜਿਨ੍ਹਾਂ ਨੇ ਸਾਧ ਸੰਗਤ 17 ਠਾਠਾਂ ਬਣਾਈਆਂ ਨੇ, 9 ਇੰਡੀਆ 'ਚ ਨੇ, 8 ਬਾਹਰਲੇ ਮੁਲਕਾਂ 'ਚ। ਹੋਰ ਵੀ ਮਹਾਂਪੁਰਖ ਜਿਨ੍ਹਾਂ ਨੇ ਠਾਠਾਂ ਬਣਾਈਆਂ ਨੇ, ਸਾਰਿਆਂ ਨੇ ਹੌਸਲੇ ਦੇ ਬਾਬਾ ਨੰਦ ਸਿੰਘ ਜੀ ਦੀ ਉਸ ਮਰਜ਼ਾਦਾ ਨੂੰ, ਬਾਬਾ ਨੰਦ ਸਿੰਘ ਜੀ ਦੀ ਕੀਤੀ ਹੋਈ ਐਸੀ ਉਹ ਕਮਾਈ ਹੈ ਜਿਹਦੇ ਸਦਕੇ ਗੁਰਮੁਖੋ ਇਹ ਪ੍ਰਚਾਰ ਹੋ ਰਿਹਾ ਹੈ। ਅੱਜ ਅਸੀਂ ਵੇਖੋ, ਮੈਂ ਨਿੰਦਿਆ ਨਹੀਂ ਕਰਦਾ, ਨਾ ਕਿਸੇ ਨੂੰ ਆਪਾਂ ਮਾੜਾ ਕਹਿਣਾ, ਸਾਰੇ ਅਸੀਂ ਗੁਰ ਭਾਈ ਹਾਂ। ਸਭ ਤੋਂ ਪਹਿਲਾਂ ਅੱਜ ਸਾਡੇ ਵਿੱਚ ਕਮੀ ਕਿੱਥੇ ਰਹਿ ਗਈ? ਗੁਰੂ ਨਾਨਕ ਪਾਤਸ਼ਾਹ ਨੇ ਬਾਣੀ 'ਚ ਆਖਿਆ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਦੇ ਵਿੱਚ ਕੀਰਤਨ ਨੂੰ ਪ੍ਰਧਾਨਤਾ ਮਿਲੀ ਹੈ, ਪਰ ਐਸੇ ਬੜੇ ਇਤਿਹਾਸਕ ਗੁਰਦੁਆਰੇ ਹਨ ਜਿਨ੍ਹਾਂ 'ਚ ਕੀਰਤਨ ਨਹੀਂ ਹੋ ਰਿਹਾ। ਪਰ ਇਹ ਮਹਾਂਪੁਰਖਾਂ ਨੇ ਚੀਜ਼ ਨੂੰ ਕਾਇਮ ਰੱਖਿਆ। ਜਿਹੜੇ ਲੋਕ ਅੱਜ ਗੱਲਾਂ ਕਰਦੇ ਨੇ, ਮਹਾਂਪੁਰਖਾਂ ਨੂੰ ਮਾੜਾ ਬੋਲਦੇ ਨੇ ਕਿ ਮਹਾਂਪੁਰਖਾਂ ਦੀ ਦੇਣ ਕੀ ਏ, ਬਾਬਾ ਨੰਦ ਸਿੰਘ ਜੀ ਦੀ ਦੇਣ ਕੀ ਏ, ਬਾਬਾ ਈਸ਼ਰ ਸਿੰਘ ਜੀ ਦੀ ਦੇਣ ਕੀ ਏ। ਗੁਰਮੁਖੋ, ਜੇ ਅੱਜ ਆਪਾਂ ਇਕੱਠੇ ਹੋ ਕੇ ਬੈਠੇ ਆ, ਇਹ ਉਹਨਾਂ ਦੀ ਦੇਣ ਹੈ। ਪੂਜਨੀਕ ਬਾਬਾ ਜੀ ਦੀ ਇਹ ਦੇਣ ਹੈ ਕਿ ਅੱਜ ਅਸੀਂ ਇੱਥੇ ਜੇ ਇਕੱਠੇ ਹੋ ਕੇ ਬੈਠੇ ਆ, ਕੀਰਤਨ ਦਾ ਪ੍ਰਵਾਹ ਚੱਲ ਰਿਹਾ ਹੈ, ਕਿਸੇ ਦੀ ਕੋਈ ਨਿੰਦਿਆ ਨਹੀਂ। ਅਸੀਂ ਗੁਰਬਾਣੀ ਦੇ ਨਾਲ ਜੁੜਦੇ ਪਏ ਆ, ਨਾ ਕਿ ਕੋਈ ਬੰਦੇ ਦੇ ਨਾਲ ਜੁੜਦਾ ਹੈ। ਕੋਈ ਬੰਦੇ ਦੇ ਨਾਲ ਥੋੜ੍ਹਾ ਜੁੜਦਾ ਹੈ। ਜੇ ਬਾਬਾ ਜੀ ਦੇ ਕੋਲ ਕੋਈ ਜਾਂਦਾ ਸੀ ਤੇ ਬਾਬਾ ਜੀ ਚਲੋ ਅੱਜ ਨਹੀਂ ਬਚਨ ਕਰਦੇ, ਜਿਸ ਟਾਈਮ ਤੇ ਬਚਨ ਕਰਦੇ ਸਨ ਉਸ ਟਾਈਮ ਤੇ ਬਾਬਾ ਜੀ ਹਰ ਇੱਕ ਨੂੰ ਇਹੀ ਕਹਿੰਦੇ ਸੀ, ਭਾਈ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗਣਾ ਤੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇੱਕ ਬਚਨ ਯਾਦ ਆਇਆ, ਕਹਿੰਦੇ ਕਿਸੇ ਬਾਬਾ ਜੀ ਨੇ ਨਾ ਇਦਾਂ ਹੀ ਕਹਿ ਦਿੱਤਾ ਵੀ ਭਾਈ ਅੰਮ੍ਰਿਤ ਛਕੋ। ਗਾਂਹ ਪਰਿਵਾਰ ਕਹਿਣ ਲੱਗਾ, ਜੀ ਸਾਡੇ ਕੋਲੋਂ ਰੱਖਿਆ ਨਹੀਂ ਜਾਣਾ। ਬਾਬਾ ਜੀ ਆਖਣ ਲੱਗੇ, ਅੰਮ੍ਰਿਤ ਨੂੰ ਅਸੀਂ ਨਹੀਂ ਰੱਖਣਾ, ਅੰਮ੍ਰਿਤ ਨੇ ਸਾਨੂੰ ਰੱਖਣਾ ਹੈ।
ਅੰਮ੍ਰਿਤ ਨੂੰ ਅਸੀਂ ਰੱਖਣ ਵਾਲੇ ਕੌਣ ਹੁੰਦੇ ਆ? ਅੰਮ੍ਰਿਤ ਨੇ ਸਾਨੂੰ ਨਹੀਂ, ਅੰਮ੍ਰਿਤ ਨੇ ਸਾਨੂੰ ਰੱਖਣਾ, ਅਸੀਂ ਅੰਮ੍ਰਿਤ ਨਹੀਂ ਰੱਖਣਾ। ਸੋ ਇਹ ਦੋਵੇਂ ਪਾਸੇ ਗੱਲਾਂ ਨੇ। ਅੱਜ ਜਿੱਦਾਂ ਦਾ ਸਮਾਂ ਜਾਂ ਪੁਰਾਤਨ ਸਮਾਂ ਆਪਾਂ ਦੇਖਦੇ ਹਾਂ ਤੇ ਗੁਰਮੁਖੋ, ਜੋ ਸਾਨੂੰ ਸੱਚੇ ਪਾਤਸ਼ਾਹ ਨੇ ਕਕਾਰ ਦਿੱਤੇ ਨੇ, ਜਿਹੜੀ ਸ੍ਰੀ ਸਾਹਿਬ ਹੈ ਮਹਾਰਾਜ, ਜਿੱਥੇ ਅੱਜ ਭੀੜ ਪੈ ਜਾਏ, ਕੋਈ ਸਾਡੀ ਧੀ ਭੈਣ ਬਾਹਰ ਜਾਂਦੀ ਏ, ਇਕੱਲੀ ਏ, ਤੇ ਗੁਰਮੁਖ ਜੇ ਉਹਦੇ ਕੋਲ ਸ੍ਰੀ ਸਾਹਿਬ ਪਾਈ ਹੋਵੇ, ਅੰਮ੍ਰਿਤ ਛਕਿਆ ਹੋਵੇ, ਪਹਿਲੀ ਗੱਲ ਤੇ ਉਹਦੇ ਵੱਲ ਝਾਕਦਾ ਕੋਈ ਨਹੀਂ, ਦੂਜੀ ਗੱਲ ਉਹਦੀ ਰੱਖਿਆ ਉਹ ਖੁਦ ਕਰ ਸਕਦੀ ਏ, ਸਾਨੂੰ ਰੱਖਿਆ ਕਰਨ ਦੀ ਲੋੜ ਨਹੀਂ। ਉਹ ਰੱਖਿਆ ਅੰਮ੍ਰਿਤ ਨੇ ਕਰਨੀ ਏ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਸਹਾਈ ਹੁੰਦੇ ਨੇ, ਪਰ ਗੱਲ ਹੈ ਜਦੋਂ ਭਰੋਸਾ ਰੱਖ ਲਈਏ। ਸੋ ਸਾਧ ਸੰਗਤ, ਅਬਚਲ ਨੀਂਵ ਧਰੀ ਗੁਰੂ ਨਾਨਕ, ਨਿਤ ਨਿਤ ਚੜ੍ਹੈ ਸਵਾਈ। ਇਹ ਨਿਤ ਨਿਤ, ਇਹ ਤਾਂ ਸਾਧ ਸੰਗਤ ਅੱਜ ਇੱਥੇ ਆਪਾਂ ਹੈਗੇ ਆ, ਸਾਡੇ ਵਿੱਚੋਂ ਕਿੰਨੇ ਸਰੀਰ ਤੁਰ ਗਏ, ਕਿੰਨੇ ਤੁਰ ਗਏ ਨੇ ਪੁਰਾਣੇ, ਜਿੰਨੇ ਬਾਬਾ ਜੀ ਦੇ ਕਈ ਸੰਗੀ ਪੁਰਾਤਨ ਜਿਹੜੇ ਪੁਰਾਣੇ ਨਾਲ ਜੁੜੇ ਹੋਏ ਸਨ, ਅੱਜ ਉਹ ਸਰੀਰ ਕਰਕੇ ਸਾਡੇ ਵਿੱਚ ਨਹੀਂ, ਪਰ ਬਾਬਾ ਜੀ ਦੇ ਘਰ ਦੀ ਤੇ ਸਾਧ ਸੰਗਤ ਸੋਭਾ ਵੱਧ ਰਹੀ ਏ, ਰੋਜ਼ ਹੀ ਚੜ੍ਹਦੀ ਕਲਾ ਹੋ ਰਹੀ ਏ। ਉਹ ਗੱਲ ਵੱਖ ਹੈ। ਵੇਖੋ ਕਬੀਰ ਜੀ ਆਖਦੇ ਨਾ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਉਹ ਤੇ ਇੱਕ ਥਾਂ ਇੱਕ ਬਚਨ ਆਉਂਦਾ ਹੈ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ, ਕਹਿੰਦੇ ਨਾ ਵੀ ਉਹ ਕੋਈ ਨਿੰਦਿਆ ਦੇ ਪੋਸਟਰ ਲਾ ਰਿਹਾ ਸੀ ਤੇ ਕਹਿੰਦੇ ਉਹਨਾਂ ਨੂੰ ਪਤਾ ਲੱਗਿਆ ਤੇ ਗੱਡੀ ਲੈ ਕੇ ਉਹਨਾਂ ਉਹਦੇ ਕੋਲ ਪਹੁੰਚ ਗਏ ਤੇ ਜਾ ਕੇ ਆਖਣ ਲੱਗੇ, ਭਲਿਆ ਤੂੰ ਤੇ ਕੰਮ ਹੀ ਬੜਾ ਵਧੀਆ ਕਰਦਾ ਹੈ, ਤੇ ਐਂ ਕਰ ਜਿੱਥੇ ਜਿੱਥੇ ਲਾਉਣੇ ਨੇ ਉੱਥੇ ਉੱਥੇ ਦੱਸੀ ਚੱਲੀਂ, ਆਪਾਂ ਗੱਡੀ ਰੋਕ ਦਿਆਂਗੇ, ਤੂੰ ਪੋਸਟਰ ਲਾ ਦਵੇਂ। ਸੋ ਕਹਿਣ ਤੋਂ ਭਾਵ ਉਹ ਤੇ ਡਰਿਆ ਵੀ ਮੈਂ ਤੇ ਮਹਾਂਪੁਰਖਾਂ ਦੀ ਨਿੰਦਿਆ ਕਰਦਾ ਸੀ, ਪਰ ਇਹ ਤੇ ਖੁਦ ਆ ਗਏ, ਆਪ ਹੀ ਕਹਿ ਰਹੇ ਨੇ ਵੀ ਸਾਡੇ ਤੂੰ ਨਿੰਦਿਆ ਵਾਲੇ ਪੋਸਟਰ ਲਾ ਦੇ, ਕੋਈ ਚੱਕਰ ਨਹੀਂ। ਉਹ ਆਖਣ ਲੱਗੇ, ਤੂੰ ਕੰਮ ਸਾਡਾ ਬਹੁਤ ਵਧੀਆ ਤੂੰ ਕਰਦਾ ਹੈ, ਕਿਉਂ ਕਰਕੇ ਨਿੰਦਾ ਜਨ ਕੋ ਖਰੀ ਪਿਆਰੀ, ਸਾਨੂੰ ਤੇ ਨਿੰਦਾ ਪਿਆਰੀ ਏ। ਸੋ ਕਹਿਣ ਤੋਂ ਭਾਵ ਇਹ ਵੀ ਚੱਲਦੇ ਨੇ ਸਾਰਾ ਸਾਧ ਸੰਗਤ ਜਿੱਥੇ ਭਗਤੀ ਕਰਨ ਵਾਲੇ ਨੇ। ਜੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਨਾ ਵੀ ਉਹ ਅਸੰਖੀ ਨੇ, ਤੇ ਮਹਾਰਾਜ ਕਹਿੰਦੇ ਨੇ ਅਸੰਖ ਚੋਰ ਹਰਾਮਖੋਰ, ਇਹ ਵੀ ਵਿੱਚ ਹੀ ਤੁਰੇ ਫਿਰਦੇ ਨੇ। ਸੋ ਇਹ ਵੀ ਅਣਗਿਣਤੀ ਨੇ। ਸਾਨੂੰ ਇਸ ਚੀਜ਼ ਦਾ ਫਿਕਰ ਨਹੀਂ ਕਰਨਾ, ਕਿਉਂ ਕਰਕੇ ਸਾਡਾ ਮਾਲਕ ਸਮਰੱਥ ਹੈ ਤੇ ਸਮਰੱਥ ਰਹਿਣਾ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਡੇ ਗੁਰੂ ਨੇ ਸਦਾ, ਉਸ ਸਤਿਗੁਰੂ ਨੇ ਜੋ ਸਾਰਿਆਂ ਦਾ ਮਾਲਕ ਹੈ। ਮੈਂ ਮਾਫੀ ਚਾਹੁੰਦਾ ਵੀ ਸਾਡਾ ਕਹਿ ਦਿੰਦੇ ਆ ਜਦੋਂ ਅਸੀਂ ਸਿੱਖ ਕਹਿੰਦੇ ਆ ਜੀ ਗੁਰੂ ਨਾਨਕ ਸਾਡਾ ਗੁਰੂ, ਗੁਰੂ ਨਾਨਕ ਤੇ ਸਾਰਿਆਂ ਦਾ ਸਾਂਝਾ ਗੁਰੂ ਹੈ। ਕੋਈ ਹਿੰਦੂ ਕਹਿ ਦਵੇ ਉਹਦੇ ਵਾਸਤੇ ਵੀ ਗੁਰੂ ਹੈ, ਭਾਵੇਂ ਮੁਸਲਮਾਨ ਪੂਜਦਾ ਉਹ ਮੱਥਾ ਟੇਕੇ ਉਹਦਾ ਵੀ ਗੁਰੂ ਹੈ। ਕਿਉਂ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਆਖ ਦਿੱਤਾ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ।
ਕੋਈ ਰਾਮ ਰਾਮ ਬੋਲਦਾ, ਕੋਈ ਅੱਲਾ ਅੱਲਾ ਬੋਲਦਾ, ਅਸੀਂ ਸਾਰੇ ਇੱਕੋ ਪਰਮਾਤਮਾ ਦੇ ਹੀ ਪੁੱਤਰ ਹਾਂ। ਸੋ ਗੁਰਮੁਖੋ, ਇਸੇ ਕਰਕੇ ਸਤਿਗੁਰਾਂ ਦੇ ਚਰਨਾਂ ਨਾਲ ਸਦਾ ਜੁੜੇ ਰਹੀਏ। ਆਉਣ ਵਾਲੀ ਮਸਾਂਦ 13 ਤਰੀਕ ਦੀ ਹੈ, ਸੰਗਰਾਂਦ 14 ਤਰੀਕ ਦੀ, ਜੋ ਕੱਲ੍ਹ ਦਾ ਦਿਹਾੜਾ ਆ ਰਿਹਾ। ਗੁਰੂ ਕਲਗੀਧਰ ਪਿਤਾ ਨੇ ਪੰਜ ਸੀਸ ਲੈ ਕੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ, ਪੰਜ ਸਿਰ। ਗੁਰਮੁਖੋ, ਕਲਗੀਧਰ ਪਿਤਾ ਕਹਿੰਦੇ ਇੱਕ ਵਾਰਾਂ ਜਦੋਂ ਪੰਥ ਨਹੀਂ ਸੀ ਸਾਜਿਆ ਤੇ ਮਹਾਰਾਜ ਜੀ ਨੇ ਕਿਸੇ ਸਿੱਖ ਨੂੰ ਕਿਹਾ ਸੀ ਵੀ ਜਾ ਬਾਹਰ ਵੇਖ, ਬੜਾ ਇਕੱਠ ਹੋਇਆ ਤੇ ਬੁਲਾ ਕੇ ਲਿਆ। ਕਿਸੇ ਫਲਾਣੇ ਸਿੱਖ ਨੂੰ ਆਖਿਆ ਤੇ ਕਹਿਣ ਲੱਗੇ ਮਹਾਰਾਜ
ਤੇ ਬਾਬਾ ਜੀ ਦਾ ਜਦੋਂ ਸੀਸ ਲੈ ਕੇ ਆਉਂਦਾ ਸੀ, ਉਦੋਂ ਪੁੱਛਿਆ ਸੀਗਾ ਕੋਈ ਸਿੱਖ ਹੈ ਨਹੀਂ ਸੀ ਉੱਥੇ।
ਸਾਧ ਸੰਗਤ, ਜਦੋਂ ਕਹਿੰਦੇ ਬਾਬਾ ਜੀਵਨ ਸਿੰਘ, ਜਿਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਰ ਦਿੱਤਾ ਸੀ, ਰੰਗਰੇਟੇ ਗੁਰੂ ਕੇ ਬੇਟੇ, ਜਿਸ ਟਾਈਮ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੀਸ ਉਹਨਾਂ ਨੇ ਲੈ ਕੇ ਆਂਦਾ ਨਾ, ਤੇ ਗੋਬਿੰਦ ਰਾਏ, ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਗੋਬਿੰਦ ਰਾਏ, ਤੇ ਉਮਰ ਬੜੀ ਛੋਟੀ। ਤੇ ਸਾਧ ਸੰਗਤ ਪੁੱਛਿਆ ਸੀ ਵੀ ਉਸ ਟਾਈਮ ਤੇ ਉੱਥੇ ਕੋਈ ਸਿੱਖ ਹੈ ਨਹੀਂ ਸੀ? ਤੇ ਉਹਨਾਂ ਨੇ ਜਵਾਬ ਦਿੱਤਾ ਵੀ ਕਹਿਣ ਲੱਗੇ ਨਹੀਂ ਮਹਾਰਾਜ, ਕੋਈ ਸਿੱਖ ਨਹੀਂ। ਤੇ ਫਿਰ ਗੁਰੂ ਕਲਗੀਧਰ ਪਿਤਾ ਗੋਬਿੰਦ ਰਾਏ ਜੀ ਕਹਿਣ ਲੱਗੇ ਵੀ ਇੱਕ ਦਿਨ ਐਸਾ ਆਏਗਾ, ਮੈਂ ਐਸਾ ਖਾਲਸਾ ਪੰਥ ਸਾਜਾਂਗਾ ਕਿ ਲੱਖਾਂ ਦੇ ਵਿੱਚ, ਹਜ਼ਾਰਾਂ ਲੱਖਾਂ ਦੇ ਵਿੱਚ ਜਿਹੜਾ ਸਿੱਖ ਖੜਾ ਹੋਏਗਾ ਉਹ ਦੂਰੋਂ ਪਛਾਣਿਆ ਜਾਵੇ। ਸੋ ਸਾਨੂੰ ਅੰਮ੍ਰਿਤ ਦੀ ਦਾਤ ਸੱਚੇ ਪਾਤਸ਼ਾਹ ਨੇ ਦਿੱਤੀ। ਗੁਰਮੁਖੋ, ਮਹਾਰਾਜ ਜੀ ਦਾ ਬਚਨ ਪੜ੍ਹਦੇ ਹਾਂ, ਸੱਚੇ ਪਾਤਸ਼ਾਹ ਆਪਣੀ ਬਾਣੀ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕਰਦੇ ਨੇ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਹੋਤ ਸਹਾਏ। ਮਹਾਰਾਜ ਜੀ ਆਖਦੇ ਨੇ, ਕਹਿੰਦੇ ਮੈਂ ਤੇਰੇ ਚਰਨਾਂ 'ਚ ਬੇਨਤੀ ਕਰਦਾ, ਡੰਡੌਤ ਕਰਕੇ ਬੇਨਤੀ ਕਰਦਾ ਕਿ ਜਿਹੜਾ ਪੰਥ ਚੱਲੇਗਾ ਉਹ ਤਾਂ ਚੱਲਣਾ ਜਦੋਂ ਤੂੰ ਸਹਾਈ ਹੋਏਗਾ। ਸੋ ਕਹਿਣ ਤੋਂ ਭਾਵ ਇਹ ਪੰਥ ਸਾਧ ਸੰਗਤ ਸੱਚੇ ਪਾਤਸ਼ਾਹ ਨੇ ਐਸਾ ਪੰਥ ਸਾਜਿਆ ਕਿ ਸਾਨੂੰ ਆਪਾਂ ਪੜ੍ਹਦੇ ਹੁੰਦੇ ਆ ਵੀ ਅਸੀਂ ਮੋਏ ਸਾਂ, ਅਸੀਂ ਮੁੱਕੇ ਸਾਂ, ਸਾਨੂੰ ਅਮਰ ਬਣਾਇਆ ਅੰਮ੍ਰਿਤ ਨੇ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ। ਇਹ ਦੋ ਲਾਈਨਾਂ ਪੜ੍ਹ ਲਈਏ, ਸਾਰੇ ਜਾਣੇ ਬੋਲਿਆ ਜੇ।
ਦਸਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ। ਦਸਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ।
ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ। ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ।
ਅਸੀਂ ਮੋਏ ਸਾਂ, ਅਸੀਂ ਮੁੱਕੇ ਸਾਂ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ।
ਮੁੱਕੇ ਸਾਂ, ਸਾਨੂੰ ਅਮਰ ਬਣਾਇਆ ਅੰਮ੍ਰਿਤ ਨੇ।
ਅਸੀਂ ਮੁੱਕੇ ਸਾਂ, ਸਾਨੂੰ ਅਮਰ ਬਣਾਇਆ ਅੰਮ੍ਰਿਤ ਨੇ।
ਮੋਏ ਸਾਂ,
ਅਸੀਂ ਮੋਏ ਸਾਂ,
ਅਸੀਂ ਮੁੱਕੇ ਸਾਂ, ਸਾਨੂੰ ਅਮਰ ਬਣਾਇਆ ਅੰਮ੍ਰਿਤ ਨੇ।
ਦਸਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ। ਦਸਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ।
ਦਸ਼ਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ। ਦਸ਼ਮੇਸ਼ ਪਿਤਾ ਮੈਂ ਕੀ ਆਖਾਂ, ਅਸਰ ਦਿਖਾਇਆ ਅੰਮ੍ਰਿਤ ਨੇ।
ਅਸੀਂ ਗਿੱਦੜਾਂ ਵਾਂਗੂ ਜਿਉਂਦੇ ਸਾਂ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ।
ਗਿੱਦੜਾਂ ਵਾਂਗੂ ਜਿਉਂਦੇ ਸਾਂ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ।
ਅਸੀਂ ਗਿੱਦੜਾਂ ਵਾਂਗੂ ਜਿਉਂਦੇ ਸਾਂ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ।
ਗਿੱਦੜਾਂ ਵਾਂਗੂ ਜਿਉਂਦੇ ਸਾਂ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ।
ਦਸਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ। ਦਸਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ।
ਦਸ਼ਮੇਸ਼ ਪਿਤਾ ਮੈਂ ਕੀ ਆਖਾਂ, ਦਿਖਾਇਆ ਅੰਮ੍ਰਿਤ ਨੇ। ਦਸ਼ਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ।
ਸੋ ਸਾਧ ਸੰਗਤ, ਦਸਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ। ਅਸੀਂ ਮੋਏ ਸਾਂ, ਅਸੀਂ ਮੁੱਕੇ ਸਾਂ, ਸਾਨੂੰ ਅਮਰ ਬਣਾਇਆ ਅੰਮ੍ਰਿਤ ਨੇ। ਸੋ ਆਓ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਤੇ ਸਾਧ ਸੰਗਤ, ਸੱਚੇ ਪਾਤਸ਼ਾਹ ਦੇ ਬਾਬਾ ਜੀ ਦੇ ਘਰ 'ਚ ਆਏ ਆ।
ਦਰਗਾਹੀ ਪ੍ਰਸ਼ਾਦ ਤੋਂ ਬਿਨਾਂ ਕੋਈ ਵਾਂਝਾ ਨਾ ਜਾਵੇ। ਸਾਰੇ ਜਾਣੇ ਸਾਧ ਸੰਗਤ ਸਹਿਜ ਪਾਠ ਮਹੀਨੇ ਵਿੱਚ ਇੱਕ ਕਰ ਲਈਏ, ਜਾਂ ਤਾਂ ਕਿਸੇ ਆਪ ਕਰੋ ਜਾਂ ਕਿਸੇ ਪਾਠੀ ਸੱਜਣ ਕੋਲੋਂ ਕਰਵਾ ਲਈਏ। ਤੇ ਜੇ ਬਾਬਾ ਜੀ ਆਖਦੇ ਸਨ ਭਾਈ ਪਾਠ ਨਹੀਂ ਕਰ ਸਕਦੇ, ਤੇ ਫਿਰ ਬਾਬਾ ਜੀ ਨੇ ਸੌਖੇ ਤੋਂ ਸੌਖੇ ਤਰੀਕੇ ਦੱਸੇ। 50 ਪਾਠ ਸੁਖਮਨੀ ਸਾਹਿਬ ਦੇ ਮਹੀਨੇ ਭਰ ਕਰੀਏ ਤੇ ਸਾਧ ਸੰਗਤ ਸਹਿਜ ਪਾਠ ਦਾ ਫਲ ਮਿਲਦਾ ਹੈ। 250 ਪਾਠ ਜਪਜੀ ਸਾਹਿਬ ਦਾ ਕਰੀਏ ਤੇ ਸਹਿਜ ਪਾਠ ਦਾ ਫਲ ਮਿਲ ਜਾਂਦਾ ਹੈ। ਸੋ ਮੂਲ ਮੰਤਰ ਦੀਆਂ 80 ਮਾਲਾ ਰੋਜ਼ ਦੀਆਂ 108 ਵਾਲੀਆਂ ਉਹ ਕਰੀਏ, ਮਹੀਨੇ ਭਰ ਸਹਿਜ ਪਾਠ ਦਾ ਫਲ ਮਿਲਦਾ ਹੈ। 6 ਮਾਲਾ ਰੋਜ਼ ਦੀਆਂ ਮੂਲ ਮੰਤਰ ਦੀਆਂ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ, ਉਹ ਕਰੀਏ ਤੇ ਸਾਨੂੰ ਸਹਿਜ ਪਾਠ ਦਾ ਫਲ ਮਿਲੇਗਾ। ਤੇ ਸਾਧ ਸੰਗਤ, ਜੇ ਕੋਈ ਹਿੰਦੂ ਵੀਰ, ਬਾਬਾ ਜੀ ਨੇ ਆਖਣਾ ਭਾਈ ਰਾਮ ਰਾਮ ਦੀਆਂ 160 ਮਾਲਾ ਕਰ ਲਵੇ, ਉਹਨੂੰ ਵੀ ਫਲ ਮਿਲਦਾ ਹੈ। ਅੱਲਾ ਅੱਲਾ ਦੀਆਂ 160 ਮਾਲਾ ਮੁਸਲਮਾਨ ਵੀਰ ਕਰ ਲਵੇ, ਉਹਨੂੰ ਵੀ ਫਲ ਮਿਲੇਗਾ। ਹੋਈਆਂ ਭੁੱਲਾਂ ਦੀ ਖਿਮਾ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਕੀ ਮਿਲਦਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ। 30 ਮਈ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੈ, ਉਹ ਵੀ ਰਲ ਕੇ ਮਨਾਵਾਂਗੇ। ਸੋ ਬੁਲਾਓ ਫਤਿਹ, ਸਾਰੇ ਜਾਣੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।